ਹਾਂਜੀ ਯਾਰ, ਕੀ ਹਾਲ ਚਾਲ ਆ ਹਰ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਅੱਜ ਬਲੌਗ ਥੋੜਾ ਜਿਹਾ ਹੋ ਗਿਆ ਲੇਟ। ਉਹ ਮੈਂ ਤੇ ਬਾਈ ਗਏ ਸੀ ਬਾਈ ਕੋਲੇ ਰਾਜਿਆਣੇ ਮੰਦਰ ਕੋਲੇ, ਤੇ ਜਾਨਵਰ ਲੈ ਕੇ ਆਏ। ਬਾਈ ਯਾਰ ਵਲੌਗ ਬਣਾਉਂਦਾ ਉੱਥੇ ਟਾਈਮ ਨਹੀਂ ਸੀ, ਕਿਉਂਕਿ ਬਾਈ ਕੋਲੇ ਥੋੜਾ ਟਾਈਮ ਸੀ। ਬਾਈ ਨੇ ਕਿਤੇ ਜਾਣਾ ਸੀਗਾ, ਲਾਵਾਂ ਕੰਮ ਜਾਣਾ ਸੀਗਾ ਥੋੜਾ, ਤਾਂ ਕਰਕੇ ਵਲੌਗ ਨਹੀਂ ਬਣਾਇਆ ਗਿਆ। ਜਗਰੂਪ ਬਾਈ ਆਇਆ। ਹੋਰ ਬਾਈ ਸੈੱਟਾਂ?
ਠੀਕ ਹੈ ਜੀ, ਵਧੀਆ।
ਤੇ ਆਹ ਤਾਂ ਜੋੜਾ ਆਪਣੇ ਘਰ ਦਾ ਹੀ ਆ, ਤੇ ਜਿਹੜੇ ਬਾਈ ਕੋਲੋਂ ਲਿਆਂਦੇ ਆ ਤੁਹਾਨੂੰ ਦਿਖਾਉਣਾ ਬਾਈ ਮੈਂ। ਅੰਦਰ ਆਵੇ ਜਾਨਵਰ, ਤੁਹਾਨੂੰ ਕਰਾਉਣਾ ਮੈਂ ਚੈੱਕ। ਬਾਈ ਦਿਖਾਈ ਇਹਨੂੰ ਉੱਥੇ ਮਾੜਾ ਜਿਹਾ ਉੱਧਰ
ਉਹ ਉਹ ਥੱਲੇ ਉਹ ਜੋੜਾ ਉਹ ਵੀ ਥੱਲੇ ਉਹ ਪੂਰੀ ਕੱਢ ਲੈਣੀ ਆ, ਉਹ ਪਹਿਲਾਂ ਉਹ ਕਰਾ।
ਅਸੀਂ ਨਹੀਂ ਪੂਰੀ ਦਿਖਾਉਣੀ ਸੀ ਮੈਂ ਬਾਈ। ਜੋੜੇ ਤੁਹਾਨੂੰ ਦਿਖਾਉਣੇ ਆ, ਦੋ ਦਿੱਤੇ ਬਾਈ ਨੇ। ਦੇਖੋ ਫਿਰ ਇੱਧਰ ਲਾਲ ਚੀਨੀ ਚਿੱਟੀਆਂ ਦੀ ਤੇ ਆਹ ਖੱਟੀਆਂ ਦਾ kabootar ਆ ਇਹਦੇ ਨਾਲ। ਠੀਕ ਆ ਬਾਈ, ਪੁਰਾਣਾ kabootar ਆ, ਵੱਡਾ kabootar ਆ। ਦੱਸਿਓ ਬਾਈ ਕਮੈਂਟ ਕਰਕੇ ਜੋੜਾ ਕਿਵੇਂ ਦਾ ਲੱਗਿਆ। ਆ ਲਓ, ਕਰ ਲਓ ਦੋਨੇ ਹੀ ਚੈੱਕ।
ਇੱਕ ਥੱਲੇ ਜੋੜਾ
ਇੱਕ ਜੋੜਾ ਥੱਲੇ ਆ, ਉਹ ਵੀ ਤੁਹਾਨੂੰ ਦਿਖਾਉਣਾ।
ਆ ਪੂਰੀ ਦੇ ਵਿੱਚ ਹੀ ਛੱਡ ਲਾ ਆ ਰਾ ਪੂਰੀ।
ਇੱਕ ਬਾਈ ਆ ਪੂਰੀ ਦਿੱਤੀ ਆ, ਪੱਠੀ ਆ, ਉੜਦੀ ਹੁੰਦੀ ਸੀ ਬਾਈ ਕੋਲੇ ਵੀ, ਚਿੱਟੀਆਂ ਦੀ ਆ। ਠੀਕ ਆ, ਬਾਈ ਦਾ ਕਹਿੰਦਾ ਗਝਾ ਲਿਓ, ਤੇ ਆਪਾਂ ਪਰ ਨਹੀਂ ਗਜਾਉਣੀ, ਆਪਾਂ ਬੱਚੇ ਕਢਾਵਾਂਗੇ।
ਕੱਚੀਆਂ ਪੈਣੀਆਂ ਨੇ, ਕੱਚੀਆਂ ਕੱਚੀਆਂ ਪੈਣੀਆਂ ਚਾਰ ਨਹੀਂ
ਨਹੀਂ ਚਿੱਟੀਆਂ ਬਾਈ, ਨਹੀਂ ਯਾਰ ਚਿੱਟੀਆਂ। ਠੀਕ ਹੈ ਬਾਈ, ਤੇ ਆਪਾਂ ਕਿਹਾ ਵੀ ਬੱਚੇ ਕਢਾ ਲਾਂਗੇ, ਦੋ ਦੋ ਫਰ ਰਹਿ ਗਏ ਤੇ ਸੱਟਣ ਵਾਲੇ ਬਸ, ਤੇ ਫਿਰ ਪੱਠੀ ਐ ਸੌ ਪਰਸੈਂਟ ਤੇ ਇਹਦੇ ਕਢਾਵਾਂਗੇ। ਤੇ ਇੱਕ ਜੋੜਾ ਆਹ ਬਾਈ ਮੌਜਾ kabootar ਆ ਖੱਟੀਆਂ ਦਾ, ਤੇ ਖੱਟੀਆਂ ਦੀ ਕਬੂਤਰੀ ਆ, kabootar ਥੋੜਾ ਕੱਚੀਆਂ ਪਿੱਲੀਆਂ ਦਾ। ਤੇ ਉਹ ਦੇਖ ਲਓ ਭੂਰੀ ਜਿਹੀ ਨੋਕ ਦੀ ਆ ਕਬੂਤਰੀ। ਇੱਕ ਜੋੜਾ ਇਹ ਆ ਬਾਈ। ਵਲੌਗ ਬਣਾਉਣਾ ਸੀਗਾ, ਹੁਣ ਕਦੇ ਫੇਰ ਚੱਲਾਂਗੇ ਸਪੈਸ਼ਲੀ ਬਾਈ ਕੋਲੇ, ਵਲੌਗ ਬਣਾ ਲਿਆਵਾਂਗੇ ਹਨਾ, kabootar ਕਤਰ ਦਿਖਾਵਾਂਗੇ। ਹੁਣ ਤਾਂ ਸੈਟਅਪ ਥੋੜਾ ਜਿਹਾ ਚੇਂਜ ਕਰ ਲਿਆ, ਪਹਿਲਾਂ ਜਾਲ ਨਹੀਂ ਮੂਹਰੇ ਲੱਗਿਆ, ਜਾਲ ਜੂਲ ਲਾ ਲਿਆ। ਤੇ ਆਹ ਦੇਖ ਲਓ ਬਾਈ ਜਾਨਵਰ। ਚਲੋ ਹੁਣ ਹਾਂ ਉਹ ਛੱਡ ਦਿੰਦਾ ਮੈਂ, ਆ ਜਾ ਵੀ।
ਪੂਰੀ ਫੜ ਕੇ ਤਾਂ ਮਾਰ ਆ ਵੀ ਲਾ ਦੇ।
ਚਲੋ ਜੀ ਉੱਪਰ ਚੱਲਦੇ ਆ ਬਾਈ, ਹੁਣ ਜਾਨਵਰ ਦੇਖਦੇ ਜੋੜੇ ਜਿਹੜੇ ਮਿਲ ਗਏ। ਨਾਲੇ ਬਾਈ ਨੇ ਅੱਜ ਦੋ ਤਿੰਨ kabootar ਲੈ ਕੇ ਜਾਣੇ ਆ, ਉਹ ਵੀ ਦਿੰਨੇ ਇਹਨੂੰ। ਇਹ ਕੀ ਛੱਡ ਦੋ, ਆਹੋ ਛੱਡਤਾ ਬਾਈ। ਨਾ ਵੀ ਆਂਡਾ ਹੀ ਨਾ ਤੜਾ ਦੇਵੇ ਉਹਦਾ ਯਾਰ।
ਕੋਈ ਨਹੀਂ ਕੋਈ ਨਹੀਂ, ਕਰ ਦਿੰਦੇ ਸੈਟਿੰਗ।
ਇਹਨੂੰ ਘੋਰਨੇ ਚ ਵਾੜ ਦੋ ਕਿਸੇ ਚ, ਉਹਦੇ ਨਾਲ ਕੇਰਾਂ ਤੇ ਤਾਂ ਬੈਠੀ ਤਾਂ ਛੱਡ ਦੋ।
ਮੜੀ ਭਾਰੀ ਭੇੜ ਕਰ ਦਿੰਦੇ ਸੈਟਿੰਗ ਸਾਰੇ।
ਹੂੰ ਲਓ ਵੀ ਬਾਈ, ਮੈਂ ਤੇ ਬਾਈ ਫੜ ਫੜ ਕੇ ਜਾਨਵਰ ਚੈੱਕ ਕਰੀ ਜਾਂਦੇ ਆ, ਵੇਖੀ ਜਾਂਦੇ ਆ ਵੀ ਕਿਹੜਾ ਕਿਵੇਂ ਕਿਹੜਾ ਕਿਵੇਂ ਆ। ਤੇ ਉਧਰ ਆਪਾਂ ਛਿੱਕੂ ਬੰਨਤਾ, ਸਾਡੀ ਜੀ ਦਰਵਾਜ਼ਾ ਭੇੜ ਕੇ ਤੁਹਾਨੂੰ ਦਿਖਾ ਦਈਏ। ਉਹਨਾਂ ਜੋੜਾ ਥੋੜਾ ਤੰਗ ਕਰਦਾ ਸੀਗਾ, ਤਾਂ ਕਰਕੇ ਨਵਾਂ ਛਿੱਕੂ ਬੰਨਤਾ ਇਧਰਲੇ ਖੁੱਡੇ 'ਚ ਖੋਲ ਕੇ। ਇਹ ਉਹ ਬੰਨਤਾ, ਉਹ ਨੀਲੇ ਪਰੇ ਲੱਗਿਆ ਨਾ
ਚੱਲ ਇੱਥੇ ਐ ਆਪੇ ਬੱਚੇ ਮਗਰ ਤਾਂ
ਆ ਬਾਈ ਕਾਲੀ ਪੂਛ ਵਾਲੇ ਜੋੜੇ ਆ ਜਿਹੜਾ ਥੱਪੇ ਮਾਰ ਕੇ ਗਿਆ ਨਾ, ਤਾਂ ਇਹਨੂੰ ਲਾ ਕੇ ਦਿੱਤਾ ਉਹ ਛਿੱਕੂ, ਉਹ ਤਾਂ ਨੀਲਾ। ਤੇ ਉਹ ਇਹਦੀ ਕਬੂਤਰੀ ਤਾਂ ਬੈਠੀ ਉਹਦੇ ਵਿੱਚ ਛਿੱਕੂ ਦੇ, ਤੇ ਇਹ ਆਪ ਵੀ ਹੁਣ ਚੱਲ ਜਾਵੇ ਨਾ ਕਿਤੇ, ਜਾ ਭੱਜ ਜਾਏ
ਜਾਊਗਾ ਜਾਊਗਾ, ਖੜ ਜਾ ਖੜ ਜਾ, ਬੱਚੇ ਨਹੀਂ ਜਾਣਦੇ, ਬੱਚੇ ਜਦੋਂ ਗਿਆ ਬੱਚੇ ਮਗਰ ਚੱਲ ਸਕਦਾ ਇਹ ਬੱਚੇ ਤਾਂ ਚੜ ਜਾਂਦੇ ਹੁਣ ਜਾਊ ਹੁਣ ਜਾਊ, ਡੰਡੇ ਤੇ ਆ ਗਿਆ ਤਾਂ ਬਸ।
ਇੱਥੋਂ ਹੀ ਚੜੂ।
ਹੁਣ ਕਾਲ ਸਾਰਾ ਉੱਥੋਂ ਸਿੱਟੂਗਾ ਨਾ ਜਦੋਂ ਉੱਥੇ ਗਿਆ।
ਹਾਂ, ਉਹ ਦੂਜਾ ਜੋੜੇ ਵਾਲਾ kabootar ਲੈ। ਉਹ ਜਾ ਭੱਜ ਜਾ, ਜਾ ਭੱਜ ਜਾ, ਭੱਜ ਜਾ, ਤਾਂ ਜਾ ਕੇ ਬਹਿ ਜਾ ਉੱਥੇ। ਤੇਰੇ ਮਾਰੇ ਪਤੰਦਰਾ ਛਿੱਕੂ ਬੰਨਿਆ ਸੀ, ਜਾ ਭੱਜ ਜਾ।
ਪਰ ਡੰਡੇ ਜਾਣ ਤਾਂ।
ਬਾਕੀ ਆ ਬੱਚਾ ਹੁਣ ਬਈ ਬੰਦ ਕਰ ਲੈਣਾ ਆਪਾਂ ਆਹ ਵਾਲਾ ਰੱਤਾ, ਕਿਉਂਕਿ ਇਹ ਪੈ ਗਿਆ ਝਾੜੇ। ਜਦੋਂ ਦਸ ਪਰ ਸਾਫ਼ ਹੋ ਗਿਆ ਫਿਰ ਵੇਖਾਂਗੇ ਇਹਨੂੰ ਹਿਸਾਬ ਕਿਤਾਬ। ਆਹ ਡਾਵਾਂਗੇ ਇਹ, ਆਹ ਚਿੱਟਾ ਵੀ ਉਹ ਰੱਤਾ ਵੀ, ਠੀਕ ਆ। ਤੇ ਇੱਕ ਟੂਸੇ ਡੰਡੇ ਵਾਲਾ ਉਹ ਵੀ ਬੰਦ ਕਰ ਲੈਣਾ, ਉਹ ਵੀ ਦਸ ਪਰ ਸਾਫ਼ ਹੋ ਗਿਆ ਫਿਰ ਵੇਖਾਂਗੇ ਉਹਦਾ ਵੀ ਹਿਸਾਬ ਕਿਤਾਬ। ਇਹਨਾਂ ਦਾ ਬਈ ਅਸੀਂ ਜੋੜਾ ਬਿਠਾਤਾ, ਹੁਣ ਵੇਖੋ ਕੀ ਕਰਦੇ ਆ। ਛਿੱਕੂ ਤੇ ਇਹਨਾਂ ਮਾਰੇ ਬੰਨ ਕੇ ਦਿੱਤਾ, ਵੇਖੀ ਆਂਡੇ ਉਂਡੇ ਨਾ ਹੋਰ ਪਾਸੇ ਉਹ ਲੱਗ ਗਿਆ, ਗੁੜਕਣ ਲੱਗ ਗਿਆ। ਆਏ ਆ ਸਿਸਟਮ ਸੈੱਟ। ਲਓ ਬਈ ਇੱਕ ਨਾ ਆਪਣਾ ਆਪਣੇ ਗਾਂਡੂ ਵਾਲੇ kabootar ਦਾ ਨਾ ਜੋੜਾ ਫੜ ਲਿਆ, ਉਧਰਲੇ ਖੁੱਡੇ ਛੱਡਦੇ ਆ। ਪਤਾ ਕਿਉਂ ਇਹ ਨਾ ਯਾਰ ਤੰਗ ਕਰਦਾ, ਜਿਹੜਾ ਆਪਾਂ ਨਵਾਂ ਜੋੜਾ ਲਾਇਆ ਨਾ, ਉਹ ਕਬੂਤਰੀ ਪਹਿਲਾਂ ਇਹਦੇ ਨਾਲ ਮਿਲੀ ਵੀ ਸੀਗੀ, ਉਹ ਲਾਲ ਚੀਨੀ ਜੀ ਗਾਂਡੂ ਨਾ। ਇੱਧਰ ਇਹਨੂੰ ਕਿਸੇ ਨੇ ਕੁਛ ਨਹੀਂ ਕਹਿਣਾ, ਇੱਧਰ ਬਈ ਇਹਦਾ ਸਿੱਕਾ ਚੱਲਦਾ ਪੂਰਾ। ਆ ਸ਼ਾਖੇ ਨੇ ਵੇਖੀ ਦਸ ਵੀਹ ਮਿੰਟ ਹੀ ਗੁੜਕਣਾ, ਉਹ ਤੋਂ ਬਾਅਦ ਹਟ ਜੂਗਾ ਫਿਰ। ਬਾਕੀ ਵੱਧ ਤੋਂ ਵੱਧ ਇਹ ਲਾਲ ਸਰੀ ਮਿਲ ਮੁਲ ਜਾਣਗੇ ਤੇ ਲਾਲ ਸਰੀ ਆਂਡੇ ਨਹੀਂ ਲਾਉਂਦੀ। ਤੇ ਉਹ ਦੂਜਾ ਗੁਲਾਬੀ ਆ, ਤੇ ਉਹ ਜੋੜੇ ਦੇ ਆਪਣੇ ਤਾਂ ਵਾਲੇ ਦੇ ਧਰੇ ਬਈ ਆ, ਉਹਦਾ ਕੋਈ ਡਿੱਕਾ ਨਹੀਂ। ਇਹਨਾਂ ਦੇ ਇੱਥੇ ਬੱਚੇ ਕੱਢੇ ਵੇ ਆ, ਠੀਕ ਆ ਜੀ। ਬਾਕੀ ਕਿਸੇ ਦਾ ਡਿੱਕਾ ਨਹੀਂਗਾ ਬਾਈ, ਇੱਥੇ ਧਰ ਲੈਣਗੇ। ਆਵੇ ਕੂੰਡਾ ਪਿਆ ਵਾ, ਉਹ ਥੱਲੇ ਧਰ ਲਵੇ ਤਾਂ ਆਪਾਂ ਇੱਟਾਂ ਵਲ ਦਾਂਗੇ। ਇੱਧਰ ਵੀ ਬਣੇ ਵੇ ਦੋ ਘੁਰਨੇ ਦੇ। ਲਓ ਬਾਈ ਉਹ ਪਰੇ ਕੂੰਡਾ ਰੱਖਤਾ ਆਪਾਂ, ਉੱਥੇ ਧਰ ਲੂਗਾ ਇਹ। ਕਿੱਧਰ ਗਿਆ? ਆਹ ਫਿਰਦਾ। ਹਾਂ ਹਾਂ, ਇਹਦੇ ਨਾਲ ਹੀ ਮਿਲ, ਜਿਹਦੇ ਨਾਲ ਮਿਲਿਆ ਬਸ। ਸਹੀ ਹੈ, ਸਹੀ ਹੈ, ਸਹੀ ਆ। ਇਹ ਬਾਈ ਸੰਨੇ ਸੰਨ ਐਵੇਂ ਖਾਮ ਖਾ ਬਣਦਾ ਵਿੱਚ ਹੀ। ਤੇ ਠੀਕ ਆ ਬਾਈ, ਹੁਣ ਬਾਈ ਨੇ ਹੈਗਾ ਜਾਣਾ ਤੇ kabootar ਕਬਾਤਰ ਬਾਈ ਨੂੰ ਚੁਕਾ ਦਿੰਨੇ ਆ। ਤੇ ਬਾਕੀ ਦੇਖ ਲਓ ਸਨਸੈਟ ਹੋਣ ਲੱਗ ਗਿਆ ਇਧਰ ਮਾਹੌਲ। ਓਏ ਬਾਈ ਆਹ ਜਾਨਵਰ ਲੈ ਚੱਲਿਆ ਬਾਈ ਆਪਣੀ ਜਿਹੜੀ ਕਾਲਸਰੀ ਉੜਦੀ ਹੁੰਦੀ ਹਨਾ, ਤੇ ਇੱਕ ਇਹ ਇਹ ਬਾਈ ਨੇ ਉੱਥੇ ਬਾਈ ਦੇ ਲਿਹਾਜੀ ਉਹਨੂੰ ਦੇ ਦਿੰਨੇ ਆ। ਵਧੀਆ kabootar ਬਾਜੀਆਂ ਬੂਜੀਆਂ ਬਾਈ ਛੱਡਦਾ। ਮੈਂ ਪਹਿਲਾਂ ਹੀ ਕਿਹਾ ਸੀ ਵੀ ਜਿਹੜੇ ਆਪਣੇ ਹਨਾ ਗਿਰੀਆਂ ਖਾਂਦੇ kabootar ਬਦਾਮਾਂ ਬਦੂਮਾਂ ਵਾਲੇ ਆ, ਤੇ ਉਹ ਬਾਈ ਚੰਗੇ ਖਿਡਾਰੀ ਨੂੰ ਹੀ ਦੇਵਾਂਗੇ ਜਿਹੜਾ ਹਨਾ ਇਹਨੇ ਰਿਸਪੈਕਟ ਕਰੇ, ਵਧੀਆ ਸੇਵਾ ਕਰੇ ਹਨਾ। ਤੇ ਇੱਕ ਆ ਰੱਤਾ ਚਕਾਉਣ ਲੱਗੇ ਆ, ਵੱਡਾ kabootar ਆ, ਇਹ ਬਾਈ ਦੇ ਘਰ ਵੀ ਸੀਗਾ ਵੀ। ਤੇ ਇੱਕ ਆ ਵਾ ਜਿਹੜੀ ਆਪਣੀ ਝਾਲਰ ਕੁੰਡਲ ਵਾਲੀ ਆ, ਲਾਲ ਚੀਨੀ ਜੀ ਆ ਰਹੀ ਆ ਉਹ, ਠੀਕ ਆ। ਇੱਕ ਆ ਵੱਡੀ ਕਬੂਤਰੀ ਆਪਣੀ ਚਿੱਟੀਆਂ ਦੀ, ਕਾਲੀ ਨੋਕ ਵਾਲੀ। ਇਹ ਆਪਾਂ ਤਿੰਨ ਚਾਰ kabootar ਆ, ਇਹ ਸਾਰੇ ਆਪਾਂ ਦੇਣ ਲੱਗੇ ਆਪਣੇ ਯਾਰ ਬੇਲੀ ਦੇ ਬਾਈ ਦਾ, ਉਹਨੂੰ ਦੇ ਦਿੰਨੇ ਆ। ਠੀਕ ਹੈ ਜੀ, ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ।